ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਾਰੇ ਕਿਵੇਂ, ਠੀਕ ਠਾਕ ਹੋ ਜੀ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਤੇ ਜੀ ਟਾਈਮ ਹੋ ਗਿਆ ਅੱਜ 12 ਵੱਜ ਗਏ ਹੈ ਤੇ ਗਰਮੀ ਹੁਣੇ ਹੀ ਬਹੁਤ ਜ਼ਿਆਦਾ ਹੋ ਗਈ ਹੈ। ਤੇ ਅੱਜ ਮੈਂ ਥੋੜ੍ਹਾ ਜਿਹਾ ਕਿਚਨ ਦਾ ਸਮਾਨ ਲੈ ਕੇ ਆਉਣਾ ਸੀ ਤੇ ਮੈਂ ਬਾਜ਼ਾਰ ਜਾ ਕੇ ਆਈ ਹਾਂ ਤੇ ਬਸ ਆ ਕੇ ਕੱਪੜੇ ਪ੍ਰੈਸ ਕੀਤੇ ਕਿਉਂਕਿ ਕੱਪੜੇ ਸੁੱਕ ਗਏ ਸੀਗੇ। ਤੇ ਹੁਣ ਮੈਂ ਮੰਮੀ ਨੂੰ ਉਹ ਸਮਾਨ ਦਿਖਾਉਣਾ ਹੈ ਤੇ ਮੈਂ ਸੋਚਿਆ ਵੀ ਮੈਂ ਕਿਉਂ ਨਾ ਆਪਦੇ ਫੈਮਿਲੀ, YouTube family ਨੂੰ ਵੀ ਉਹ ਸਮਾਨ ਦਿਖਾਵਾਂ। ਤੇ ਚਲੋ ਜੀ, ਹੁਣ ਮੈਂ ਤੁਹਾਨੂੰ ਤੇ ਆਪਦੇ ਮੰਮਾ ਨੂੰ ਸਮਾਨ ਦਿਖਾਉਣੀ ਹੈ ਤੇ ਤੁਸੀਂ ਜੇ ਸਮਾਨ ਤੁਹਾਨੂੰ ਪਸੰਦ ਆਇਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਓਕੇ, ਚਲੋ ਦਿਖਾਉਣੇ ਆ ਵੀ ਆਪਾਂ ਕੀ ਸਮਾਨ ਲੈ ਕੇ ਆਏ ਆ ਬਾਜ਼ਾਰੋਂ। ਹੁਣੇ ਗਏ ਸੀਗੇ ਇੰਨੀ ਧੁੱਪ 'ਚ। ਕਿਚਨ ਦਾ ਰਹਿੰਦਾ ਸੀ ਥੋੜਾ ਜਿਹਾ ਸਮਾਨ ਲਿਆਉਣ ਵਾਲਾ। ਔਰ ਇੱਥੇ ਕੱਟ ਦਾਂ।
ਤੋੜ ਦੇ।
ਆ ਜੀ ਆਪਣਾ ਡਸਟਬਿਨ ਰਸੋਈ ਦੇ ਵਿੱਚ ਲਾਉਣ ਵਾਸਤੇ, ਠੀਕ ਹੈ।
ਵਧੀਆ ਵਧੀਆ ਆਹ ਮਿੱਠੇ ਲੱਗਾ ਜ਼ਿਆਦਾ।
ਹਾਂ, ਕਲਰ ਹੀ ਉਹ ਮੈਂ ਲੈ ਕੇ ਆਈ।
ਹਮ।
ਇੱਕ ਜੀ ਆਪਾਂ ਇਹ ਕੱਪ ਲਿਆਂਦੇ ਨੇ 6 ਆਹ ਵਾਲੇ।
ਹਮ। ਆਹ ਵਧੀਆ ਸੋਹਣੇ ਆ।
ਤੇ ਇੱਕ ਆਹ ਮੈਨੂੰ ਡਸਟ ਪੈਨ ਵੀ ਚਾਹੀਦਾ ਸੀ, ਮੈਂ ਆ ਵੀ ਲੈ ਆਈ। ਤੇ ਇੱਕ ਵਾਈਪਰ ਕਿਚਨ 'ਚ ਰੱਖਣ ਲਈ। ਤੇ ਇੱਕ ਆਹ ਰਿਹਾਨ ਵੀਰ ਦੇ ਲਈ ਦੁੱਧ ਗਰਮ ਕਰਨ ਨੂੰ ਨਾ।
ਆਹ ਛੋਟਾ ਲੋਟ ਆ, ਹਾਂ, ਬਹੁਤ ਵੱਡਾ ਕੰਮ
ਹਾਂ, ਉਹ ਬਾਹਲਾ ਵੱਡਾ ਹੋ ਜਾਂਦੇ ਦੂਜੇ। ਤੇ ਇੱਕ ਆਹੀ ਉਹਦੇ ਫਰੂਟ ਲਈ ਲੈ ਕੇ ਆਈ ਹਾਂ ਸਕੂਲ ਭੇਜਣ ਵਾਸਤੇ। ਅੰਦਰੋਂ ਸਟੀਲ ਦੀ ਹੈ ਤੇ ਇਹ 'ਚ ਫਰੂਟ ਖਰਾਬ ਨਹੀਂ ਹੁੰਦਾਗਾ।
ਨਾਲ ਦੀ ਆ ਜਿਹੜੀ ਆ ਮੈਂ ਕਿਹਾ ਨਾਲ ਦੀ।
ਹਾਂ, ਕਲਰ ਮੈਨੂੰ ਹਾਂ ਲਾਈਟ ਹੀ ਪਸੰਦ ਆਉਂਦੇ ਆ।
ਹਾਂ, ਨਹੀਂ ਸੋਹਣੀ ਆ।
ਤੇ ਜੀ ਇੱਕ ਆਪਾਂ ਲਿਆਏ ਆ ਨੂਨਦਾਨੀ, ਇਹ ਕੱਚ ਦੇ ਢੱਕਣ ਵਾਲੀ। ਇਹ ਉੱਤਰ ਜੂਗਾ ਤੇ ਇੱਧਰ ਜਿਹੜਾ ਕੱਚ ਹੈ ਤੇ ਜਿਹੜੀਆਂ ਇਹਦੇ ਅੰਦਰ ਹੈ ਕੇਨੀਆਂ, ਉਹਨਾਂ 'ਚ ਵੀ ਕੱਚ ਹੈ, ਆਪਾਂ ਨੂੰ ਪਤਾ ਲੱਗ ਜੂਗਾ ਵੀ ਕਿਸ 'ਚ ਕੀ ਸਮਾਨ ਪਿਆ। ਆ ਜਿਹੜਾ ਕਾਗਜ਼ ਹੈ ਸਾਰਾ ਉੱਤਰ ਜੂਗਾ ਵਿੱਚੋਂ। ਤੇ ਐਵੇਂ ਹੈ, ਠੀਕ ਆ।
ਹਮ।
ਤੇ ਮੈਂ ਲਈ ਆਈ, ਇੱਕ ਲੱਕੜ ਦੀ ਵੀ ਦਿਖਾਈ ਸੀ ਉਹਨਾਂ ਨੇ, ਪਰ ਮੈਂ ਕਿਹਾ ਲੱਕੜ ਦੇ ਕਿਤੇ ਹੋਰ ਲੈਣੀ ਆ, ਨਹੀਂ ਮਿਲਦਾ।
ਇਹ ਧੋਣੀ ਸੌਖੀ ਆ ਨਾ, ਖਰਾਬ ਖਰੂਬ ਹੋ ਜਾਂਦੀ।
ਹਾਂ, ਨਾਲੇ ਸੋਹਣੀ ਵੀ ਲੱਗਦੀ ਹੈ।
ਹਮ। ਆਹ ਵਿੱਚ ਫਿੱਟ ਨਹੀਂ ਆਉਣੇ।
ਹਾਂਜੀ, ਨਹੀਂ ਨਹੀਂ, ਨਿਕਲ ਜੂਗਾ ਇਹ ਵੀ।
ਆਹ ਵਿੱਚ ਛੋਟਾ ਹੈ। ਅੱਛਾ,
ਇਹ ਚ ਨੂਨ ਪਾ ਲਿਆ ਕਰਾਂਗੇ ਨਾ।
ਆ ਵੱਡਾ, ਹਾਂ।
ਹਾਂ, ਤੇ ਜੀ ਇੱਕ ਮੈਂ ਆਹ ਬਰੱਸ਼ ਲੈ ਕੇ ਆਈ ਹਾਂ, ਕੋਈ ਵੀ ਮੈਟ ਵਗੈਰਾ ਧੋਣ ਨੂੰ ਜਾਂ ਆਪਾਂ ਕੋਈ ਵੀ ਜਿਹੜੀਆਂ ਟਾਈਲਾਂ ਵਗੈਰਾ ਵਾਸ਼ ਧੋਣੀਆਂ ਨੇ, ਇਹਦੇ ਨਾਲ ਵਧੀਆ ਇਹ ਨਾ ਘੁੰਮ ਜਾਂਦਾ ਹੈਂਡਲ ਇਹਦਾ। ਆ ਦੇਖੋ ਮੰਮਾ ਜੀ।
ਹੂੰ।
ਤੇ ਇੱਕ ਆਪਾਂ ਆਹ ਜਿਹੜੀ ਆਪਣੀ ਸੈਲਫ ਆ ਉਹ ਸਾਫ਼ ਕਰਨ ਨੂੰ ਲੈ ਕੇ ਆਏ ਆ, ਕਿਉਂਕਿ ਹੁਣ ਥੋੜ੍ਹੀਆਂ ਮੱਖੀਆਂ ਜਿਹੀਆਂ ਆ ਜਾਂਦੀਆਂ, ਪਤਾ ਨਹੀਂ ਕਿਉਂ ਆਉਂਦੀਆਂ, ਸਾਡੇ ਤਾਂ ਵੈਸੇ ਆਉਂਦੀਆਂ ਨਹੀਂ ਸੀ, ਹੁਣ ਸਾਡੇ ਜਾਲੀਆਂ ਵਗੈਰਾ ਖੁੱਲੀਆਂ ਰਹਿੰਦੀਆਂ, ਕੰਮ ਚੱਲੀ ਜਾਂਦਾ ਤਾਂ ਕਰਕੇ। ਤੇ ਆਹ ਕੁਛ ਕੁ ਸੀ ਜਿਹੜੇ ਮੇਰੇ ਡੱਬੇ ਵੀ ਘਟਦੇ ਸੀਗੇ, ਤੇ ਇਹ ਵੀ ਅੱਜ ਮੈਂ ਲੈ ਆਈ ਹਾਂ ਹੋਰ। ਆਹ ਲਿਆਂਦੇ ਮੰਮਾ ਜੀ।
ਉਹ ਛੋਟੇ ਹੈ ਨਾ।
ਹਾਂਜੀ, ਇਹ ਦੋ ਹੀ ਲਿਆਂਦੇ ਵੱਡੇ, ਬਾਕੀ ਇੱਕ ਦੂਜੇ ਲਿਆਂਦੇ ਆ ਜਿਹੜੇ ਆਪਣੇ ਪਹਿਲਾਂ। ਉਹ ਨਿੱਤ ਮਖਾਣੇ ਮਖੂਣੇ ਪਾ ਲਾਂਗੇ ਨਾ।
ਹੂੰ।
ਸਾਈਜ਼ ਤੇ ਕਲਰ ਮੈਂ ਪਹਿਲਾਂ ਵਾਲਿਆਂ ਨਾਲ ਦਾ ਹੀ ਲਿਆਂਦਾ, ਬਿਲਕੁਲ ਸੇਮ ਸੇਮ। ਤੇ ਬਸ ਹੁਣ ਆਪਾਂ ਇਹਨਾਂ ਨੂੰ ਧੋ ਲਾਂਗੇ ਸਾਰੀਆਂ ਚੀਜ਼ਾਂ ਨੂੰ ਤੇ ਫਿਰ ਆਪਾਂ ਯੂਜ਼ ਕਰਾਂਗੇ। ਤੇ ਤੁਹਾਨੂੰ ਮੇਰੀ ਇਹ ਖਰੀਦਦਾਰੀ ਕਿਵੇਂ ਲੱਗੀ, ਇੱਕ ਵਾਰੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਕਿਹੜੀ ਸਾਰਿਆਂ ਨਾਲੋਂ ਚੀਜ਼ ਹੈ ਜਿਹੜੀ ਉਹ ਜ਼ਿਆਦਾ ਪਸੰਦ ਆਈ ਹੈ। ਤੇ ਜੇਕਰ ਮੇਰੀ ਵੀਡੀਓ ਤੁਹਾਨੂੰ ਪਸੰਦ ਵੀ ਆਉਂਦੀ ਹੈ ਤਾਂ ਪਲੀਜ਼ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਲਓ ਜੀ,
ਠੀਕ ਹੈ, ਬਸ।
ਹਾਂ ਇਹ ਹੈ ਬਸ, ਇਹਨਾਂ ਦੇ ਡੱਬੇ ਆ, ਹਾਂ ਨੀਚੇ ਹੋਰ ਹੈ।
ਡੱਬੇ ਵਾਲੇ ਲੈ ਕੇ।
ਸੋ 6 ਆ ਹੋ ਗਏ ਛੋਟੇ, ਦੋ ਵੱਡੇ ਹੋ ਗਏ। ਛੋਟਾ ਨਹੀਂ ਲੈਣਾ। ਲਓ ਜੀ, ਆਪਾਂ ਆ ਗਏ ਸੀ ਰਿਹਾਨ ਵੀਰ ਨੂੰ ਲੈਣ, ਮੰਮਾ ਤੋਂ ਸੜਕ ਤੇ ਗਏ ਵੇ ਆ ਲੈਣ। ਤੇ ਮੌਸਮ ਬਹੁਤ ਹੀ ਖਰਾਬ ਹੈ, ਹਵਾ ਚੱਲ ਰਹੀ ਹੈ ਬਹੁਤ ਤੇਜ਼, ਬੱਦਲ ਵੀ ਹੋਏ ਪਏ ਆ। ਤੇ ਉਹ ਰਿਹਾਨ ਵੀਰ ਆ ਗਿਆ ਆਪਣਾ। ਸਵੇਰੇ ਤਾਂ ਮੂੰਹ ਬਣਾ ਕੇ ਜਾਂਦਾ ਹੈ, ਪੋਲਾ ਜਾ ਰੋ ਕੇ ਜਾਂਦਾ, ਤੇ ਹੁਣ ਜਦੋਂ ਆਊਗਾ ਤੇ ਆਪਾਂ ਦੇਖਾਂਗੇ ਕਿਵੇਂ ਆਉਂਦਾ ਇਹ। ਤੇ ਛੋਟੇ ਬੱਚਿਆਂ ਲਈ ਅਲੱਗ ਵੈਨ ਹੈ ਤੇ ਵੱਡੇ ਬੱਚਿਆਂ ਲਈ ਅਲੱਗ ਵੈਨ ਹੈ। ਹੁਣ ਦੇਖਦੀ ਹਾਂ, ਹੁਣ ਤਾਂ ਖੁਸ਼ ਹੋਊਗਾ। ਆਜੋ ਆਜੋ ਬਈ। ਰਿਹਾਨ ਵੀਰ ਤਾਂ ਬੈਡ ਹੈ। ਹਾਏ ਦੇਖ ਨਾ, ਮੀਂਹ ਵਾਲਾ ਮੌਸਮ ਹੋ ਗਿਆ, ਤੁਹਾਡਾ ਫੇਵਰੇਟ। ਅੱਜ ਲਓ ਜੀ, ਰਿਹਾਨ ਵੀਰ ਆ ਗਿਆ ਸਕੂਲੋਂ ਤੇ ਉਹਨੇ ਚੇਂਜ ਕਰ ਲਿਆ ਕੱਪੜੇ ਤੇ ਆਉਣ ਸਾਰ ਬਿਸਕਿਟ ਖਾਣ ਲੱਗ ਗਿਆ। ਤੇ ਆ ਦੇਖ ਲਓ, ਬੈੱਡ ਤੇ ਦੂਸਰਿਆਂ ਨੂੰ ਤਾਂ ਬੈਠਣ ਨਹੀਂ ਦਿੰਦਾ, ਆਪਦੇ ਟੌਇਜ਼ ਹੀ ਰੱਖਦਾ। ਤੇ ਰਿਹਾਨ, ਕਿਵੇਂ ਰਿਹਾ ਤੁਹਾਡੇ ਸਕੂਲ ਦਾ ਦਿਨ ਅੱਜ? ਮਜ਼ਾ ਆਇਆ ਸੀ ਸਕੂਲ 'ਚ? ਪੜ੍ਹਾਈ ਹੋਈ ਸੀ? ਅੱਛਾ, ਕੱਲ ਨੂੰ ਜਾਣਾ ਹੁਣ ਤੁਸੀਂ ਸਕੂਲ? ਜੀ ਕਰਦਾ ਤੁਹਾਡਾ ਜਾਣ ਨੂੰ? ਠੀਕ ਹੈ, ਪਰਸੋਂ ਛੁੱਟੀ ਹੈ, ਠੀਕ ਹੈ? ਓਕੇ, ਚਲੋ ਖੇਡ ਲਓ। ਹੁਣ ਫੁਲਕਾ ਖਾਓਗੇ ਕਿ ਨਹੀਂ? ਓਕੇ। ਲਓ ਜੀ, ਮੈਂ ਤਾਂ ਬਣਾ ਰਹੀ ਹਾਂ ਚਾਹ, 1:30 ਵੱਜ ਗਿਆ। ਅਸੀਂ ਇਸ ਵੇਲੇ ਬਣਾਉਣੇ ਹੁੰਦੇ ਹਾਂ ਕਿਉਂਕਿ ਰਿਹਾਨ ਵੀ ਸਕੂਲੋਂ ਆ ਜਾਂਦੇ ਤੇ ਵੀਰ ਜੀ ਹੋਰੀ ਵੀ ਆ ਜਾਂਦੇ ਆ, ਤੇ ਫਿਰ ਅਸੀਂ ਚਾਹ ਪੀ ਕੇ ਸੌਂ ਜਾਂਗੇ। ਤੇ ਬਸ ਹੁਣ ਮੈਂ ਚਾਹ ਬਣਾ ਕੇ ਸਾਰਿਆਂ ਨੂੰ ਦੇ ਦੂੰਗੀ, ਰਿਹਾਨ ਵੀਰ ਨੂੰ ਵੀ ਫੁਲਕਾ ਬਣਾ ਦਿੰਦੀ ਹਾਂ ਤੇ ਫਿਰ ਆਪਾਂ ਹੋਰ ਕੋਈ ਕੰਮ ਕਰ ਲਾਂਗੇ। ਲਓ ਜੀ, ਆ ਮੇਰੇ ਕੌਫੀ ਵਾਲੇ ਕੁਛ ਕੁ ਡੱਬੇ ਨੇ ਜਿਹੜੇ ਖਾਲੀ ਹੋਏ ਆ, ਤੇ ਮੈਂ ਇਹਦੇ ਵਿੱਚ ਲੌਂਗ, ਇਲਾਇਚੀ, ਕਾਲੀ ਮਿਰਚ ਪਾ ਕੇ ਰੱਖ ਲੈਣੀ ਹੁੰਦੀ ਆ ਆਪਦੇ ਕੋਲ ਹੀ ਇੱਥੇ। ਤੇ ਹੁਣ ਇਹਨਾਂ ਤੋਂ ਮੈਂ ਸਟਿੱਕਰ ਲਾ ਦਿੰਨੀ ਆ ਤੇ ਮੈਂ ਇਹਨਾਂ ਨੂੰ ਨਾ ਗਰਮ ਪਾਣੀ ਦੇ ਵਿੱਚ ਭਿਉਂ ਕੇ ਰੱਖ ਦੂੰਗੀ ਥੋੜਾ ਟਾਈਮ, ਸੌਰੀ, ਤੇ ਸਟਿੱਕਰ ਉਤਰ ਜਾਣਗੇ ਆਪਣੇ। ਤੇ ਜਿਹੜੇ ਦੂਸਰੇ ਬਾਕਸ ਲਿਆਈ ਸੀ ਉਹ ਮੈਂ ਕੱਲ ਧੋਊਂਗੀ, ਅੱਜ ਤਾਂ ਮੌਸਮ ਬਹੁਤ ਖਰਾਬ ਹੈ, ਮੈਨੂੰ ਐ ਸੀ ਉਹਨਾਂ ਨੂੰ ਧੁੱਪੇ ਸੁਕਾ ਲੂੰਗੀ ਬਾਹਰ ਪਾ ਕੇ, ਪਰ ਸਾਰਾ ਮਿੱਟੀ ਮਿੱਟੀ ਹੋਇਆ ਪਿਆ। ਹੁਣ ਮੈਨੂੰ ਝਾੜੂ ਵੀ ਦੁਬਾਰਾ ਲਾਉਣਾ ਪੈਣਾ, ਸਾਰਾ ਕੰਮ ਮੈਨੂੰ ਦੁਬਾਰਾ ਕਰਨਾ ਪੈਣਾ ਜੀ। ਤੇ ਹੁਣ ਮੈਂ ਆਪਣੀ ਸੈਲਫ ਵੀ ਸਾਫ਼ ਕਰ ਲਾਂ। ਲਓ ਜੀ, ਹੁਣ ਆਪਾਂ ਆਪਣੀ ਸੈਲਫ ਸਾਫ਼ ਕਰ ਲਈਏ। ਵੈਸੇ ਤਾਂ ਸਾਫ਼ ਹੀ ਆ, ਪਰ ਉਹ ਹੈ ਇੱਕ ਵਾਰੀ ਨਾ ਸਾਰਾ ਮਿੱਟੀ ਮਿੱਟੀ ਜਿਹੀ ਹੋਈ ਪਈ ਹੈ। ਮੈਂ ਚੰਗੀ ਤਰ੍ਹਾਂ ਬਾਹਰੋਂ ਲੈ ਕੇ ਆਈ ਹਾਂ ਬਨੈਣ ਇੱਕ ਐਕਸਟਰਾ, ਉਹ ਮਾਰਦੀ ਹਾਂ ਹੁਣ। ਹੁਣ ਮੈਨੂੰ ਪੂਰੇ ਘਰ 'ਚ ਵੀ ਝਾੜੂ ਦੂਰੀ ਵਾਰੀ ਲਾਉਣਾ ਪਊਗਾ, ਕਿਉਂਕਿ ਉੱਪਰ ਵੀ ਵੀਰ ਜੀ ਹੋਰਾਂ ਨੇ ਕੰਮ ਕੀਤਾ, ਉੱਥੇ ਵੀ ਲਾ ਕੇ ਆਉਣਾ ਪਊਗਾ, ਪੌੜੀਆਂ 'ਚ ਵੀ ਤੇ ਨੀਚੇ ਵੀ। ਬਹੁਤ ਅੱਜ ਮਿੱਟੀ ਆਈ ਹੈ। ਮੀਂਹ ਜਿਹਾ ਵੀ ਆਇਆ ਸੀ ਆਪਣੇ, ਥੋੜਾ ਜਿਹਾ ਇੱਕਦਮ ਆਈਆਂ ਸੀ ਕਣੀਆਂ ਜਿਹੀਆਂ। ਮੀਂਹ ਤਾਂ ਨਹੀਂ ਇੰਨਾ ਹੈਗਾ, ਪਰ ਜਿਹੜੀ ਆ ਹਨੇਰੀ ਜਿਹੀ ਚੱਲੀ ਜਾਂਦੀ ਹੈ, ਇਹਦੇ ਕਰਕੇ ਮੌਸਮ ਬਹੁਤ ਗੰਦਾ ਗੰਦਾ ਲੱਗੀ ਜਾਂਦਾ। ਤੇ ਮੇਰੇ ਕੰਮ ਹਜੇ ਉਹ ਕੱਪ ਵੀ ਧੋਣੇ ਆ ਸਾਰੇ, ਉਹ ਹੈ ਤਾਂ ਐਕਸਟਰਾ ਹੀ ਕੱਪ, ਪਰ ਉਹ ਹੈ ਵਿਚਾਰਿਆਂ ਤੇ ਪਿਆਂ ਤੇ ਮਿੱਟੀ ਪੈ ਜਾਂਦੀ ਹੈ ਨਾ। ਉਹ ਮੈਨੂੰ ਵਧੀਆ ਲੱਗਦੇ ਆ ਸਟੈਂਡ ਤੇ ਰੱਖਣੇ। ਹੈ ਤਾਂ ਵੈਸੇ ਟੁੱਟੇ ਫੁੱਟੇ ਜੀ, ਇੱਕ ਅੱਧਾ ਪੀਸ ਸਾਰਿਆਂ ਨਾਲ ਉਹ ਹੈ ਮੈਚ ਕਰਦਾ।
ਲਓ ਜੀ, ਤੇ ਹੁਣ ਮੈਂ ਲਾਉਣੀ ਹੈ ਝਾੜੂ। ਪਰ ਤਾਂ ਝਾੜੂ ਲਗਾਇਆ ਹੀ, ਤੇ ਬਸ ਪੌੜੀਆਂ ਚੋਂ ਕੱਢ ਕੇ ਅੰਦਰ ਵੀ ਸਾਰੇ ਲਗਾਉਂਗੀ ਅੱਜ ਤਾਂ, ਤੇ ਫਿਰ ਬਾਹਰਲੇ ਵਿਹੜੇ 'ਚ ਲਗਾਵਾਂਗੇ, ਅਗਲੇ ਵਿਹੜੇ 'ਚ। ਤੇ ਰਿਹਾਨਵੀਰ ਤੇ ਮੰਮਾ ਗਏ ਹੋਏ ਆ ਖੇਡਣ। ਰਿਹਾਨਵੀਰ ਜਦੋਂ ਸਕੂਲੋਂ ਆਉਂਦਾ, ਫਿਰ ਚਾਹ ਪਾਣੀ ਪੀ ਕੇ ਉਹ ਥੋੜਾ ਟਾਈਮ ਖੇਡਦਾ ਹੈ, 2:30, 2:45 ਵਜੇ ਉਹ ਸੌਂ ਜਾਂਦਾ ਹੈ, ਕਿਉਂਕਿ ਵਿਚਾਰਾ ਸਵੇਰੇ ਵੀ ਜਲਦੀ ਉੱਠਦਾ ਹੈ 5:30 ਵਜੇ, ਕਿਉਂਕਿ ਉਹਦੀ 6:25 ਤੇ ਵੈਨ ਆ ਜਾਂਦੀ ਹੈ। ਤੇ ਵੀ ਮੈਨੂੰ ਤਾਂ ਹੀ ਹੁੰਦਾ ਵੀ ਚੱਲ ਬੱਚਾ ਲੇਟ ਨਾ ਹੋਵੇ ਤੇ ਤਿਆਰ ਹੋ ਕੇ ਪਹਿਲਾਂ ਹੀ ਖੜਾ ਹੋਵੇ ਵੈਨ ਆਉਣ ਤੋਂ ਪਹਿਲਾਂ। ਅੱਜ ਬਾਹਲਾ ਹੀ ਗੰਦਾ ਮੌਸਮ ਹੋਇਆ ਪਿਆ ਜੀ ਆਪਣੇ ਤਾਂ। ਮੈਂ ਫਟਾਫਟ ਕੱਢ ਲੂੰਗੀ ਝਾੜੂ, ਕਿਉਂਕਿ ਅੱਜ ਮੈਂ ਹੈਗੀ ਹਾਂ ਲੇਟ, ਫਿਰ ਕਿਚਨ 'ਚ ਵੀ ਕੰਮ ਕਰਨਾ ਹੈ, ਤਾਂ ਕਰਕੇ। ਜਿਹੜੇ ਰੂਮ ਨੇ ਜੀ, ਉਹਨਾਂ ਦੇ ਤਾਂ ਮੈਂ ਗੇਟ ਨਾ ਬੰਦ ਕਰਕੇ ਰੱਖਦੀ ਹਾਂ ਵੀ ਤਾਂ ਕਿ ਮਿੱਟੀ ਜਿਹੜੀ ਆ ਉਹ ਨਾ ਹੀ ਜਾਵੇ, ਥੋੜੀ ਮੋਟੀ ਬਚਤ ਰਹਿ ਜੇ। ਤੇ ਫਿਰ ਲੋਬੀ ਦੇ ਗੇਟ ਤਾਂ ਖੁੱਲਦੇ ਰਹਿੰਦੇ ਆ, ਕੰਮ ਚੱਲਦਾ ਕਰ। ਲਓ ਜੀ, ਮੈਂ ਝਾੜੂ ਤਾਂ ਲਾਇਆ ਹੀ, ਤੇ ਆਹ ਦੇਖਦੀ ਹਾਂ ਹੁਣ ਆਪਣੇ ਸਟਿੱਕਰ ਹੈ ਜਿਹੜੇ ਉਹ ਉਤਰ ਜਾਣਗੇ। ਆਹ ਦੇਖੋ ਜੀ, ਬਿਲਕੁਲ ਸਾਫ਼-ਸਾਫ਼ ਹੋ ਗਈ ਆਪਣੀ ਜਾਰ, ਬਿਲਕੁਲ ਵੀ ਗੂੰਦ ਜੀ ਨਹੀਂ ਰਹੀ ਹੈਗੀ ਇਹਨਾਂ ਤੇ। ਨਹੀਂ ਤਾਂ ਜੇ ਆਪਾਂ ਊਂ ਪੱਟ ਦਈਏ ਨਾ, ਫਿਰ ਉਹ ਗੂੰਦ ਜੀ ਰਹਿ ਜਾਂਦੀ ਹੈ। ਇਹ ਮੈਂ ਗਰਮ ਪਾਣੀ 'ਚ ਭਿਉਂਤੇ ਸੀਗੇ ਤੇ ਝਾੜੂ ਲਗਾ ਕੇ ਮੈਂ ਤੇ ਹੁਣ ਇਹਨਾਂ ਨੂੰ ਸਾਫ਼ ਕਰ ਲੂੰਗੀ। ਆਹ ਦੇਖੋ, ਬਿਲਕੁਲ ਸਾਫ਼-ਸਾਫ਼ ਹੋ ਗਿਆ। ਆਈ ਮੈਂ ਉਤਾਰ ਲੂੰਗੀ। ਪਲੀਜ਼ ਤੁਹਾਨੂੰ ਮੇਰੀਆਂ ਵੀਡੀਓ ਕਿਵੇਂ ਦੀਆਂ ਲੱਗਦੀਆਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਜੇ ਕੋਈ ਵੀਡੀਓ 'ਚ ਗਲਤੀ ਹੋ ਜਾਂਦੀ ਹੈ ਤੇ ਉਹਦੇ ਲਈ ਮੈਨੂੰ ਮਾਫ ਕਰ ਦਿਆ ਕਰੋ।
ਆ ਦੇਖੋ ਜੀ, ਇਹ ਆਪਾਂ ਸਾਰੇ ਉਤਾਰ ਲਾਂਗੇ। ਤੇ ਆ ਪੈਨ ਮੈਂ ਰਿਹਾਨ ਵੀਰ ਵਾਸਤੇ ਤਾਂ ਲੈ ਕੇ ਆਂਦਾ ਸੀ ਕਿਉਂਕਿ ਸਵੇਰੇ ਸਵੇਰੇ ਇੱਕ ਤਾਂ ਫਿਰ ਉੱਠ ਕੇ ਚਾਹ ਬਣਾਉਣੀ ਹੁੰਦੀ ਹੈ ਤੇ ਰਿਹਾਨ ਦਾ ਮਿਲਕ ਗਰਮ ਕਰਨਾ ਹੁੰਦਾ, ਤਾਂ ਕਰਕੇ ਮੈਂ ਛੋਟਾ ਜਿਹਾ ਪੈਨ ਉਹਦੇ ਵਾਸਤੇ ਲੈ ਕੇ ਆਈ ਸੀਗੀ। ਤੇ ਮੈਨੂੰ ਤਾਂ ਬਹੁਤ ਸੋਹਣਾ ਲੱਗੀ ਜਾਂਦਾ ਇਹ। ਹੁਣ ਇਹਨੂੰ ਵੀ ਮੈਂ ਗਰਮ ਪਾਣੀ ਪਾ ਦੂੰਗੀ ਇਹ 'ਚ ਵੀ, ਇਹਦਾ ਵੀ ਸਟਿੱਕਰ ਜਿਹਾ ਜਿਹੜਾ ਉਹ ਉਤਰ ਜੂਗਾ। ਤੇ ਆ ਉਹਦੇ ਫਰੂਟ ਵਾਸਤੇ ਲੈ ਕੇ ਆਈ ਹਾਂ ਮੈਂ। ਇਹ 'ਚ ਫਰੂਟ ਖਰਾਬ ਨਹੀਂ ਹੁੰਦਾ ਕਹਿੰਦੇ, ਸਕੂਲ 'ਚ ਭੇਜਣਾ ਹੁੰਦਾ ਨਾ, ਤਾਂ ਕਰਕੇ। ਲਓ ਜੀ, ਤੇ ਹੁਣ ਮੈਂ ਆਪਦੇ ਆਹ ਕੱਪ ਵੀ ਧੋ ਲਵਾਂ ਤੇ ਇਹਨਾਂ ਨੂੰ ਵੀ ਇੱਕ ਵਾਰੀ ਚੰਗੀ ਤਰ੍ਹਾਂ ਧੋ ਕੇ ਰੱਖ ਦੇਵਾਂ। ਤੇ ਮੇਰੀ ਅੱਜ ਦੀ ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਜ਼ਰੂਰ ਕਰਿਓ। ਤੁਹਾਡਾ ਇਹ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ।